ਸੂਹੀ ਮਹੱਲਾ ਪੰਜਵਾ ਹਰ ਜਪੇ ਹਰ ਮੰਦਰ ਸਾਜਿਆ ਸਿੱਖ ਸਾਨ ਗੁਰੂ ਮਹਾਰਾਜ ਸਾਹਿਬ ਬਾਸੇ ਇਹ ਬੇਨਤੀ ਕੀਤੀ ਮਹਾਰਾਜ ਜੀ ਸ੍ਰੀ ਹਰਿਮੰਦਰ ਸਾਹਿਬ ਜਿਹੜੇ ਰਚੇ ਹੈ ਇਹ ਕਿਸ ਵਾਸਤੇ ਰਚੇ ਹੈ ਇਹ ਕਿਸੇ ਮੂਰਤੀ ਦਾ ਪੂਜਨ ਕਰਨਾ ਜਾਂ ਕੋਈ ਸੱਚੇ ਪਾਤਸ਼ਾਹ ਦੇਵਤੇ ਦਾ ਸਥਾਪਨ ਕਰਨਾ ਹੈ ਜਾਂ ਕੋਈ ਸੱਚੇ ਪਾਤਸ਼ਾਹ ਜੀ ਇਸ ਮੰਦਰ ਦੇ ਅੰਦਰ ਕਿਸੇ ਦੀ ਬੈਠ ਕੇ ਪੂਜਾ ਕਰਾਉਣੀ ਹੈ ਤਾਂ ਮਹਾਰਾਜ ਸਾਹਿਬ ਕਹਿੰਦੇ ਨੇ ਭਾਈ ਸੁਣੋ ਇਹ ਹਰਿਮੰਦਰ ਸਾਹਿਬ ਦਾ ਜਿੰਦਾ ਕਾਰਨ ਹੈ ਇਹ ਸਤਜੁਗ ਦਾ ਪੀਰ ਸ੍ਰੀ ਹਰ ਜਪੇ ਹਰ ਮੰਦਰ ਸਾਜਿਆ ਹਰਿ ਅਕਾਲ ਪੁਰਖ ਦਾ ਜਾਪ ਕਰਨ ਵਾਸਤੇ ਭਾਈ ਹਰਮੰਦਰ ਸਾਹਿਬ ਲੱਗਿਆ ਹੈ ਇਹ ਜੋ ਵਾਹਿਗੁਰੂ ਦੇ ਪਿਆਰੇ ਜਾਪ ਕਰਿਆ ਕਰਨ ਬੈਠ ਕੇ ਪਰਮੇਸ਼ਰ ਦਾ ਸਿਮਰਨ ਕਰਿਆ ਕਰਨ ਕਾਹਰ ਮੰਦਰ ਸਾਹਿਬ ਵਸੀ ਰਚਿਆ ਹੈ ਸੰਤ ਭਗਤ ਗੁਣ ਗਾ ਵਹਿ ਰਾਂ ਇੱਥੇ ਜਿਹੜੇ ਸ਼ਾਂਤ ਚਿੱਤ ਵਾਲੇ ਸੰਤ ਸਵਾਸ ਰੱਖ ਕੇ ਬਣ ਵਾਲੇ ਪਾਉ ਭਗਤੀ ਵਾਲੇ ਸਾਰੇ ਮਿਲ ਕੇ ਰਾਮ ਪਰਮੇਸ਼ਰ ਦੇ ਗੁਣ ਗਾਇਆ ਕਰਨਗੇ ਭਾਈ ਅੱਥੇ ਪੈਰ ਕੀਰਤਨ ਹੁੰਦਾ ਰਹੇ ਭਜੇ ਹੁੰਦਾ ਰਹੇ ਇਸ ਆਪੇ ਹਰਿਮੰਦਰ ਸਾਹਿਬ ਪਾਈ ਰਚਿਆ ਹੈ ਇਸੇ ਪ੍ਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਹਰਿਮੰਦਰ ਹੈ ਮਹਾਰਾਜ ਇਹ ਕਿਸ ਆਪੇ ਰਚੇ ਹੈ ਮਾਰੇ ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਵਾਸਤੇ ਇਹਦੇ ਚ ਮਿਲ ਕੇ ਸੰਤ ਭਗਤ ਗੁਰੂ ਗ੍ਰੰਥ ਸਾਹਿਬ ਦੇ ਨਾਲ ਵਾਹਿਗੁਰੂ ਦੇ ਗੁਣ ਗਾਇਆ ਕਰਨਗੇ ਇਸ ਵਾਸਤੇ ਰਚੇ। ਫਿਰ ਮਾਰੇ ਸਾਧ ਸੰਗਤ ਰੂਪੀ ਹਰਮੰਦਰ ਸਾਹਿਬ ਕਿਉਂ ਰਚਿਆ ਹੈ? ਮਾਰੇ ਕਹਿੰਦੇ ਸਾਧ ਸੰਗਤ ਰੂਪੀ ਹਰਮੰਦਰ ਭਾਈ ਗੁਰੂ ਨਾਨਕ ਦਾ ਜ ਰਚਿਆ ਜਿਹੜੇ ਸ਼ਾਂਤ ਚਿੱਤ ਵਾਲੇ, ਬਹੁ ਭਗਤੀ ਵਾਲੇ ਹੈ ਉਹ ਸੰਗਤ ਨਾਲ ਮਿਲ ਕੇ ਵਾਹਿਗੁਰੂ ਦੇ ਗੁਣ ਗਾਇਆ ਇਸੇ ਪ੍ਰਕਾਰ ਇਹ ਮਨੁੱਖਾ ਦੇ ਵੀ ਹਰਿ ਮੰਦਰ ਵਾ 84 ਲੱਖ ਜੂਨ ਵਿੱਚੋਂ ਹਰੀ ਨੇ ਆਪ ਦੇ ਜਪਣ ਵਾਸਤੇ ਹਰਿ ਮੰਦਰ ਸਾਹਿਬ ਰਚਿਆ ਹੈ। ਸੰਤ ਭਗਤ ਗੁਣ ਗਾ ਵਹਿਰਾ ਜਿਹੜੇ ਸਾਧ ਚਿਤ ਵਾਲੇ ਭਗਤੀ ਕਰਨ ਵਾਲੇ ਉਹ ਰਾਮ ਦੇ ਗੁਣ ਗਾਉਂਦੇ ਮਨੁੱਖਾ ਦੇ ਨੂੰ ਪਾ ਕੇ ਹੋਰ ਪਾਸੇ ਇਉਂ ਲੱਗਦੇ ਇਸੇ ਪ੍ਰਕਾਰ ਹਰ ਜਪੇ ਹਰਿ ਮੰਦਰ ਸਰ ਸਾਜਿਆ ਜੋ ਜੋ ਹਰੀ ਨੂੰ ਜਪਦੇ ਹੈ ਉਹਨਾਂ ਨੂੰ ਹਰੀ ਮੰਦਰ ਹਰੀ ਉਹ ਮੰਦਰਾ ਵਿਸ਼ਟਾਂ ਸਰੂਪ ਹੈ। ਗੋਣਾ ਨੇ ਆਉਦੇ ਸਰੂਪ ਵਿੱਚ ਸਜਾ ਲਿਆ ਭੇਦ ਕਰ ਲਿਆ ਹੈ ਸੰਤ ਭਗਤ ਗੁਣ ਗਾਵ ਹੈੁਰਗ ਵਾਦ ਦੇ ਅਧਿਕਾਰੀ ਹੈ ਸੰਤ ਹੈ ਭਗਤ ਹੈ ਉਹ ਵੀ ਮਾਰੇ ਦੇ ਗੁਣ ਗਾਇ ਕਰਨ ਕੇ ਨਿਹਾਲ ਹੋਇਆ ਕਰਨ ਜੇ ਉਹਨਾਂ ਦੀ ਸੰਗਤ ਕਰਕੇ ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਸਿਮਰਨੇ ਜੋਗ ਜੋ ਸੁਆਮੀ ਪ੍ਰਭੂ ਹੈ ਉਹਦਾ ਸਿਮਰਨ ਕਰਕੇ ਆਪਣੇ ਪ੍ਰਭੂ ਸ਼੍ਰੀ ਨਾਮ ਨਾਮ ਵਾਰੀ ਸਿਰ ਕਰਕੇ ਸਗਲੇ ਪਾਪ ਤਜ ਜਾਵਹਿ ਰਾਂ ਜਿਸ ਕਰਕੇ ਭਾਈ ਸਾਰੇ ਪਾਪੋਂ ਨੂੰ ਤਜਾ ਦੇ ਮੀਟ ਲੈਣਗੇ ਹਰ ਗੁਣ ਗਾਏ ਪਰਮ ਪਦ ਪਾਇਆ ਜਿਨ੍ਹਾਂ ਜਨਨ ਰਹੀ ਦੇ ਗੁਣਾਂ ਨੂੰ ਗਾਇਆ ਉਹਨਾਂ ਨੇ ਪਰਮ ਪਦ ਨੂੰ ਮੋਖ ਪਦਵੀ ਨੂੰ ਪਾ ਲਿਆ ਹੈ ਪ੍ਰਭ ਕੀ ਤੋਂ ਬਾਣੀ ਇਹ ਪ੍ਰਭੂ ਦੀ ਬੜੀ ਉਤੋਂ ਬਾਣੀ ਹੈ ਸ੍ਰੀ ਗੁਰੂ ਰੰਗ ਸਾਹਿਬ ਜੀ ਦੀ ਸਹਿਜ ਕਥਾ ਪ੍ਰਭ ਕੀ ਆਤਮਿਕ ਇਹ ਸ਼ਾਂਤੀ ਵਾਲੀ ਕਥਾ ਹੈ ਪ੍ਰਭੂ ਦੀ ਅਤਿੰਤ ਮਿੱਠੀ ਪਿਆਰੀ ਕਥੀ ਅਕਥ ਕਹਾਣੀ ਕਥਨ ਰੂਪ ਦੀ ਕਹਾਣੀ ਕਰਸਮ ਕੀਤੀ ਹੈ ਸਾਧ ਸੰਗਤ ਜੀ ਭਾਈ ਮਨੀ ਸਿੰਘ ਸਾਹਿਬ ਨੂੰ ਜਦੋਂ ਦੋਨੋਂ ਸਾਹਿਬ ਗੁਰੂ ਸਾਹਿਬ ਨੇ ਅਰਥ ਪੜ੍ਹਾਏ ਹੈ ਗੁਰੂ ਰੰਗ ਸਾਹਿਬ ਰਚੇ ਹੈ ਹਜ਼ੂਰ ਸਾਹਿਬ ਜਾ ਕੇ ਗੁਰੂ ਰੰਗ ਸਾਹਿਬ ਨੂੰ ਗੁਰਿਆਈ ਦੇਖ ਕੇ ਸਾਹਿਬਾਂ ਨੂੰ ਹਰਮੰਦਰ ਸਾਹਿਬ ਦੇ ਗ੍ਰੰਥੀ ਬਣਾ ਕੇ ਮਾਤਾ ਸਹਿਬ ਕੌਰ ਜੀ ਦੇ ਨਾਲ ਦਿੱਲੀ ਆਏ ਅਤੇ ਉੱਥੇ ਹਰਮੰਦਰ ਸਾਹਿਬ ਦੀ ਸੇਵਾ 'ਚ ਆਏ ਐ। ਭਾਈ ਮਨੀ ਸਿੰਘ ਸਾਹਿਬ ਜੀ ਹਰਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਰਹੇ। ਭਾਈ ਦੀਵਾਨ ਸਿੰਘ ਜੀ ਵੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਰਹੇ। ਭਾਈ ਸੰਤ ਸਿੰਘ ਜੀ ਜਿਹੜੇ ਖਾਲਸੇ ਦੇ ਰਾਜਵਾਲੇ ਹੋਏ ਆ ਜਿਨ੍ਹਾਂ ਤੋਂ ਵਿਦਿਆ ਪੜੀ ਸੀ ਭਾਈ ਸੰਤੋਖ ਸਿੰਘ ਸਾਹਿਬ ਨੂੰ। ਉਤਤੱਕ ਵੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਹਰ ਮੰਦਰ ਸਾਹਿਬ ਦੀ ਕੀਰਤਨ ਤੋਂ ਮਗਰੋਂ ਹੋਇਆ ਕਰਦੀ। ਇਸ ਪ੍ਰਕਾਰ ਕਥਾ ਹੋਇਆ ਕਰਦੀ ਤੇ ਜਿਸ ਵੇ ਭਾਈ ਸੰਤ ਸਿੰਘ ਤੋਂ ਮਗਰੋਂ ਹੋਰ ਗਿਆਨੀ ਹੋਏ ਉਹ ਬਾਧੀਆਂ ਪੁਰਾਣਾਂ ਦੀਆਂ ਸਾਖੀਆਂ ਤੇ ਇਤਿਹਾਸ ਦੁਨੀਆ ਦੇ ਸੁਣਨ ਲੱਗੇ। ਇਸ ਕਰਕੇ ਸਲਾਹ ਕਰਕੇ ਕੰਥ ਨੇ ਇਹ ਬੰਦ ਕਰਤਾ ਸੀ ਕਿ ਬਾਹਰ ਕਥਾ ਕਰਿਆ ਕਰੋ, ਦਰਬਾਰ ਚ ਨਾ ਕਥਿਆ ਕਰਾ ਕਰੋ। ਦਰਬਾਰ ਤੇ ਕੀਰਤਨ ਹੋਇਆ ਕਰੇ। ਹਰ ਦਿਨ ਵਾਰ ਜੁ ਇਕੱਠਾ ਹੋਣ ਦੀ ਹੋਇਆ ਵੀ ਗੁਰੂ ਅਰਜਨ ਸਾਹਿਬ ਆਪ ਦੇ ਰਹੇ ਸ਼ਬਦ ਵਿੱਚ ਸਹਿਜ ਕਥਾ ਪ੍ਰਭ ਕੀ ਆਤਮੀਠੀ ਸ਼ਾਂਤੀ ਦੇਣ ਵਾਲੀ ਕਥਾ ਤੇ ਅੰਧ ਪ੍ਰਭ ਦੀ ਮਿੱਠੀ ਹੰਦੂ ਸਾਹਿਬ ਵਿੱਚ ਹੋਇਆ ਕਰ ਕਥੀ ਆ ਕਥ ਕਹਾਣੀ ਰੇਦ ਕਥਾ ਜਿਹੜੀ ਹੈ ਗੁਰੂ ਜੀ ਸਾਹਿਬ ਦੀ ਉਗਾਹੀ ਹੈ ਕਹਨ ਤੋ ਕਥਾ ਜਿਹੜੀ ਕਥ ਹੈ ਉਹ ਕਿਸਨ ਕੀਤੀ ਹੈ ਇਸੇ ਪ੍ਰਕਾਰ ਸਹਿਜ ਕਥਾ ਪ੍ਰਭ ਕੀ ਆਤਮੀਠੀ ਸੰਗਤ ਵਿੱਚ ਸ਼ਾਂਤੀ ਦੇਣ ਵਾਲੀ ਕਥਾ ਅਤੇ ਅੰਦਰੋਂ ਵੀ ਮਿੱਠੀ ਪਿਆਰੀ ਹੈ ਸੂਪ ਲਖਣਾਂ ਵਾਲੀ ਤੇ ਤਸਤੀ ਲਖਣਾਂ ਵਾਲੀ ਕਥੀ ਅਕਥ ਕਹਾਂ ਜਿਹੜੀ ਇਹ ਸ਼ਕਤੀ વૃద్ధి ਕਰਕੇ ਅਕਥ ਹੈ ਉਹ ਲਖਣੇ વૃద్ధి ਕਰਕੇ ਕਥਾਂ ਕਥਨ ਕੀਤੀ ਹੈ ਭਲਾ ਸੰਜੋਗ ਮੂਰਤ ਪਾਲ ਸਾਚਾ ਇਹ ਬੜਾ ਚੰਗਾ ਸੰਜੋਗ ਸੀ ਜਿਸ ਵੇਲੇ ਹਰਿਮੰਦਰ ਸਾਹਿਬ ਦਾ ਤਿਆਰ ਕੀਤਾ ਰਚਣ ਦਾ ਪੂਰਤ ਪਾਲ ਸੱਚਾ ਉਹ ਘੜੀ ਸੱਚੀ ਸੀ ਜਿਸ ਵੇਲੇ ਹਰਿਮੰਦਰ ਸਾਹਿਬ ਦੀ ਨਿਉ ਰੱਖਣ ਵਾਸਤੇ ਅਰਦਾਸਾ ਭਾਈ ਬੁੱਢੇ ਸਾਹਿਬ ਤੋਂ ਕਰਾਇਆ ਗਿਆ ਉਹ ਪਾਲ ਸੱਚਾ ਸੀ ਜਿਸ ਵੇਲੇ ਗੁਰੂ ਅਰਜਨ ਸਾਹਿਬ ਜੀ ਨੇ ਆਪਣੇ ਹੱਥੀਂ ਨਿਉ ਰੱਖੀ ਭਾਈ ਗਿਆਨ ਸਿੰਘ ਨੇ ਲਿਖਿਆ ਹੈ ਕਿ ਮੀਆਂ ਮੀਰ ਤੋਂ ਨਿਉ ਰਖਾਈ ਆਪਣੇ ਇਸ ਪ੍ਰਕਾਰ ਸਾਧ ਸੰਗਤ ਜੀ ਹਰਿਮੰਦਰ ਸਾਹਿਬ ਦੀ ਨਿਉ ਗੁਰੂ ਅਰਜਨ ਸਾਹਿਬ ਜੀ ਨੇ ਆਪ ਨੱਖੀ ਰੱਖੀ ਹੈ ਗੁਰੂ ਸੱਚੇ ਪਾਤਸ਼ਾਹ ਜੀ ਨੇ ਜੋ ਨਿਉ ਰੱਖੀ ਉਹ ਉਸ ਵਗਰ ਕਾਰੀਗਰਨ ਮਹਾਰਾ ਦੀ ਰੱਖੀ ਇਤਿਹਾਸ ਦੀ ਮਾਰਨ ਕੇ ਭਾਈ ਅਰਵਾਸ ਕਰਕੇ ਇੱਕ ਰੱਖੀ ਸੀ ਤੂੰ ਕਿਉਂ ਹੁਲਾਈ ਹੈ ਅੱਗੋ ਪਿੱਛੋਂ ਕਰਕੇ ਇਹ ਢੀੜਾ ਕਰਕੇ ਥਾਂ ਤਾਂ ਕਰਕੇ ਫੇਰੋਂ ਮੇ ਰੱਖਤੀ ਹੈ ਦਾਸੇ ਤੈ ਕਿਉਂ ਕੀਤਾ ਅਰਦਾਸ ਕਰਕੇ ਨਿਉ ਰੱਖੀ ਸੀ ਮਾਰਾ ਕਹਿੰਦੇ ਚੰਗਾ ਅਜ ਤੋਂ ਕਾਰੀਗਰਾਂ ਦੇ ਰਿਵਾਜ ਪੈਜੂ ਪਿਓ ਦੀ ਰੱਖੀ ਹੋਈ ਪੁੱਤ ਨਹੀਂ ਰਹਿਣ ਦਿਆ ਕਰੂ ਹਲਾਉਂਦੇ ਰਿਹਾ ਕਰੋਗੇ ਤੁਸੀਂ ਫਿਰ ਇਹ ਕਿ ਹਲਕੇ ਇਹ ਬਚਨ ਗੁਰੂ ਸਾਹਿਬ ਜੀ ਨੇ ਕਰਤਾ ਸੀ ਇਸ ਪ੍ਰਕਾਰ ਚਲਣ ਨੂੰ ਰੱਖੀਆ ਹਰਮੰਦਰ ਸਾਹਿਬ ਦੀ ਮਹਾਰਾਜ ਜੀ ਨੇ ਫਿਰ ਬਚਨ ਕੀਤਾ ਵੀ ਉਹ ਪ੍ਰਤੀੰਦਾ ਕਾਰੀਗਰ ਇੱਕ ਹਾਲਾਤੀ ਹੈ ਇਹ ਦਰਬਾਰ ਸਾਹਿਬ ਦੀ ਇੱਕ ਵਾਰੀ ਬਿਅੰਦ ਵੀ ਹੋਊਗੀ ਤੇ ਫਿਰ ਬਣੇਗਾ ਇਹ ਬਚਨ ਗੁਰੂ ਅਰਜਨ ਸਾਹਿਬ ਨੂੰ ਉਸ ਵੇਲੇ ਕੀਤਾ ਉਸ ਬਚਨ ਤੋਂ ਬਾਅਦ ਸਾਧ ਸੰਗਤ ਜਦੋਂ ਆਇਆ ਤਾਂ ਸ਼ਾਹਵਦਾਨੀ ਆਇਆ ਉਸ ਗੜੇ ਨੂੰ ਬਰੂਦ ਦੇ ਨਾਲ ਹਰਮੰਦਰ ਸਾਹਿਬ ਨੂੰ ਉਡਾ ਦਿੱਤਾ ਕਿ ਅੰਮ੍ਰਿਤ ਨੂੰ ਜਿਹੜਾ ਸੀ ਸੁਕਾ ਕੇ ਉਹਦੇ ਤੇ ਮਿੱਟੀ ਪੁਆਦੀ ਇਸ ਪ੍ਰਕਾਰ ਉਹਨੂੰ ਕੀਤਾ ਉਹ ਉਸਦੇ ਹਰਮੰਦਰ ਸਾਹਿਬ ਦੀ ਛੋਹ ਦੇ ਉੱਡ ਕੇ ਨੱਕ ਤੇ ਵੱਜੀ ਐ ਨੱਕ ਉੱਡ ਗਿਆ ਉਸਦੇ ਨਾਲ ਉਸਦੇ ਨਾਲ ਜਾਂਦਾ ਹੀ ਪਦਮ ਦੌੜ ਕੇ ਉਹ ਮਰ ਗਿਆ ਮੁੜ ਕੇ 18 ਹਮਲੇ ਕੀਤੇ ਐ ਇਹਦੇ ਦੇ ਉੱਤੇ ਚੜ ਕੇ ਆਇਆ ਉਹ ਆਖਰੀ ਉਹਦਾ ਹਮਲਾ ਸੀ ਹਰਮੰਦਰ ਸਾਹਿਬ ਦੀ ਅਦਵੀ ਕਰਨ ਦਾ ਮੁੜ ਕੇ ਇਧਰੇ ਕਾਬਲ ਚ ਜਾਂਦਾ ਮਰ ਗਿਆ ਇੱਥੇ ਨਹੀਂ ਆ ਸਕਿਆ ਉਦੋਂ ਬਾਅਦ ਖਾਲਸਾ ਦਾ ਚੰਗਾ ਜਮਿਆ ਸੀ ਇਸ ਪ੍ਰਕਾਰ ਸਾਹਿਬ ਸਿੰਘ ਜੀ ਇਹ ਗੁਰੂ ਮਹਾਰਾਜ ਸਾਹਿਬ ਜੀ ਨਿਹਰ ਸਿੰਘਾਂ ਨੇ ਜਿਸ ਵਕਤ ਹੈ 1800 18 ਵਿਕ੍ਰਮੀ ਵਿੱਚ ਜਿਹਨਾਂ ਐਂ ਦਸ਼ਾਵਦਾਲੀ ਨੇ ਸ੍ਰੀ ਹਰਮੰਦਰ ਸਾਹਿਬ ਜੀ ਜਿਹੜੀ ਬਰੂਦ ਕਾ ਕੇ ਨਿਉ ਹਲਾਈ ਸੀ ਤੇ ਉਸ ਤੋਂ ਬਾਅਦ ਸਿੰਘਾਂ ਨੇ ਉਦੋਂ ਬਾਅਦ 1821 ਵਿੱਚ ਕਿ ਜੇ ਹੁਣ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਉਹ ਕਿੰਨਾ ਵੱਡਾ ਨਾ ਘੱਟ ਕੋਈ ਫਰਕ ਨਹੀਂ ਪੈਣ ਦਿੱਤਾ ਸ੍ਰੀ ਹਰਮੰਦਰ ਸਾਹਿਬ ਦੀ ਰਚਨਾ ਪੂਰੀ ਉਸੇ ਤਰ੍ਹਾਂ ਜਿਵੇਂ ਗੁਰੂ ਅਰਜਨ ਸਾਹਿਬ ਨੇ ਨਿਉ ਰੱਖੀ ਸੀ ਜਿਵੇਂ ਮਹਾਰਾਜ ਸਾਹਿਬ ਨੇ ਸਰਗਦਾਰੀਆਂ ਰੱਖੀਆਂ ਸੀ ਜਿਵੇਂ ਪੁਲ ਬਣਾਇਆ ਸੀ ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਥੱਲੇ ਦੀ ਜਿਹੜੀ ਹਰ ਕੀ ਪੌੜੀ ਉਹਦੇ ਹੇਠਾਂ ਕੋਹੜੀ ਰੱਖੀ ਸੀ ਉਹ ਸਾਰੀ ਉਸੇ ਤਰ੍ਹਾਂ ਨਿਉ ਜਦੋਂ ਕਾਰ ਸੇਵਾ ਹੋਈ ਸੀ ਸਾਦ ਸੰਗੇ ਜੀ ਉਸ ਅਸਥੀ ਚ ਦਰਸ਼ਨ ਕੀਤੇ ਸੀ ਦਾਸਮਾ ਉਰਕੇ ਖੰਡ ਪਾਠ ਵੀ ਕੀਤੇ ਗਏ ਸੀ ਮਹਾਰਾਜ ਫੇਰ ਸਿੰਘ ਦਾ ਨਿਸ਼ਾਨ ਵੀ ਇੱਕ ਡਿੱਗਿਆ ਹੋਏ ਵਿੱਚੋਂ ਨਿਕਲਿਆ ਹੋਇਆ ਸੀ ਸੋਇਨੇ ਦੇ ਜੀ ਦਾ ਅਖੰਡਾ ਸੀ ਇਸ ਪ੍ਰਕਾਰ ਸਾਦ ਸੰਗੇ ਜੀ ਇਹ ਸੇਵਾ ਉਸ ਵੇਲੇ ਹੋਈ ਸੀ ਜਿਹਦੇ ਚ 9 ਲੱਖ ਦਾ ਟਿਕਟਾਂ ਵਾਲੇ ਆਏ ਸੀ ਤੇਰੀਆਂ ਪੈਦੇ ਸੰਗਤਾਂੀਆਂ ਸੀ ਉਹਨਾਂ ਦੀ ਗਿਣਤੀ ਨਹੀਂ ਇੰਨੀ ਸੰਗਤਾਂ ਦੀ ਸੇਵਾ ਇੱਕ ਰੂਪ ਹੋ ਕੇ ਸਾਰੇ ਪੰਥਨ ਕੀਤੀ ਸੀ ਸਾਰੇ ਭੇਖਾਂ ਦੇ ਸਾਰੇ ਵਰਨਾਂ ਦੇ ਸਾਰੇ ਲੋਕ ਹਮਤ ਹਰਮੰਦਰ ਸਾਹਿਬ ਦੀ ਸੇਵਾ ਚਾਹੀਸਣ ਇਸ ਪ੍ਰਕਾਰ ਸੇਵਾ ਕਰਨ ਵਾਸਤੇ ਇਹ ਗੁਰੂ ਮਹਾਰਾਜ ਸਾਹਿਬ ਜੀ ਨੇ ਜਿਵੇਂ ਰੱਖੀ ਸੀ ਉਵੇਂ ਪੰਥ ਖਾਲਸਾ ਨੇ ਤਿੰਨਾਂ ਸਾਲਾਂ ਜੇ ਪੂਰੀ ਸਾਰੀ ਸੇਵਾ ਸੰਘਮਰਮਰ ਸਵੀਤ ਮਹਾਰਾਜਾ ਰਜੀਤ ਸਿੰਘ ਦੇ ਪਾਸੋਂ ਫਿਰ ਸਵੇਨੇ ਦੀ ਸੇਵਾ ਕਰਾਈ ਸੀ ਜਿਹੜੀ ਕੰਨਾਂ ਦੇ ਤੇ ਲੱਗਾ ਹੋਇਆ ਜਿਹੜੀ ਕਸਵੇ ਉੱਤੇ ਉਹ ਸਿਗਰ ਬੰਗਲੇ ਸਾਹਿਬ ਜੀ ਉਹ ਪੰਥਨ ਪਹਿਲਾਂ 12 ਮਿਸਲਾਂ ਮੇਰੇ ਕੀਤੀ ਸੀ ਇਸ ਪ੍ਰਕਾਰ ਦੀ ਸੇਵਾ ਸਾਰੀ ਹਰਮੰਦਰ ਸਾਹਿਬ ਦੀ ਉਹ ਗੁਰੂ ਸਾਹਿਬ ਦੇ ਬਚਨ ਜਿਹੜੇ ਸੀ ਕਿ ਭਾਈ ਦੁਆਰਾ ਇੱਕ ਕਾਰੀਗਰ ਇਟਹਲਾਈ ਹੈ ਟਹਿ ਕੇ ਬਣੇਗਾ ਇਹ ਬਚਨ ਇਸ ਤਰ੍ਹਾਂ ਪੂਰੇ ਹੋਏ ਸਾਣ ਭਲਾ ਸੰਜੋਗ ਮੂਰਤ ਪਾਲ ਸੱਚਾ ਉਹ ਭਲਾ ਹੈ ਸੰਜੋਗ ਜਿਸ ਵਕਤ ਹੈ ਸਤ ਸੰਗਤ ਦਾ ਜੋੜ ਮੇਲਾ ਕੀਤਾ ਮਹੂਰਤੋ ਛੱਡੀ ਹੈ ਜਨਾ ਇਕਤਰਤਾ ਕੀਤੀ ਤੇ ਪਾਲੋ ਸੱਚਾ ਜਦੋਂ ਨਿਯੋਗ ਰੱਖੀ ਮਹਾਰਾਜੀ ਨੇ ਪਾਈ ਗਿਆਨ ਸੋ ਰੱਖਿਆ ਮੀਆਂ ਮੀਰ ਦੇ ਹਥੋਂ ਖਾਈ ਸੋ ਪਰ ਗੁਰੂ ਮਹਾਰਾਜ ਸਾਹਿਬ ਨੇ ਗੁਰਪ੍ਰਤਾਪ ਜਿੱਦਾਂ ਗੁਰਬਲਾਸ ਦੀ ਇਹੋ ਪ੍ਰਸੰਗ ਆਉਂਦਾ ਕਿ ਸਤ ਗੁਰੂ ਮਹਾਰਾਜ ਨੇ ਆਪ ਹੀ ਨਿਯੋਗ ਰੱਖੀ ਸੀ ਕਾਇਰਦਰ ਦੇ ਹਲਾਉਣ ਤੋਂ ਬਚਨ ਕੀਤੇ ਸਨ ਆਪ ਚਲ ਨੀਵੜ ਖਾਈ ਜੈਨੂ ਮਿਉ ਹਰਮੰਦਰ ਸਾਹਿਬ ਦੀ ਮਾਰਾ ਕਹਿੰਦੇ ਰੱਖਣਾ ਕੀਤੀ ਹੈ ਇਸੇ ਪ੍ਰਕਾਰ ਭਗਤੀ ਦੀ ਚਲ ਨੀਉ ਰੱਖੀ ਹੈ ਗੁਰੂ ਨਾਨਕ ਸਾਹਿਬ ਦੀ ਸਾਧ ਸੰਗਤ ਦੀ ਚਲ ਰੱਖੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਚਲ ਨੀਉ ਰੱਖੀ ਹੈ ਸਦਾ ਵਿੱਚ ਗੁਰੂ ਰਣ ਸਾਹਿਬ ਜੀ ਬਰਾਜਮਾਨ ਹੋਣ ਹਰਮੰਦਰ ਸਾਹਿਬ ਵਿੱਚ ਇਸੇ ਪ੍ਰਕਾਰ ਪਲਾ ਸੰਯੋਗ ਮੂਰਤ ਪਾਲ ਸਾਚ ਉਹ ਭਲਾ ਹੈ ਸੰਯੋਗ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਹੈ ਉਹ ਮਹੂਰਤ ਚੰਗਾ ਹੈ ਸਮਾਂ ਜਿਸ ਵੇਲੇ ਗੁਰੂ ਸਾਹਿਬ ਦੇ ਚਰਨਾਂ ਦੀ ਸ਼ਰਨ ਪ੍ਰਾਪਤ ਹੋਈਦੀ ਹੈ ਉਹ ਤੇ ਮੂਰਤ ਤੇ ਪਾਲੋ ਸਕਿਆ ਜਿਸ ਵੇਲੇ ਗੁਰੂ ਸਾਹਿਬ ਸਤਨਾਮ ਵਾਹਿਗੁਰੂ ਦਾ ਮੰਤਰ ਬਖਸ਼ਦੇ ਹੈ ਇਹੋ ਚੱਲ ਭਗਤੀ ਦੀ ਨਿਯਮ ਤੇ ਗੁਰਸਿੱਖੀ ਦੀ ਨਿਯਮ ਮਹਾਰਾਜਾਂ ਰੱਖਣਾ ਕੀਤੀ ਹੈ ਪਲਾ ਸੰਯੋਗ ਹੈ ਜੋ ਗੁਰਾਂ ਤੋਂ ਮਹਾਵਾਕਾਂ ਦੇ ਸਰਵਣ ਕਰਨ ਦਾ ਸ਼ਰਮਾ ਹੈ ਉਹ ਮਹੂਰਤ ਚੰਗਾ ਹੈ ਜਦੋਂ ਮੰਨਣ ਹੁੰਦਾ ਹੈ ਉਹ ਪਲ ਸੱਚਾ ਜੇ ਉਹਨੂੰ ਰਿਆਸਨ ਹੁੰਦਾ ਹੈ ਤੇ ਅਚਲ ਨੇ ਉਹ ਬ੍ਰह्म ਵਿੱਧਿਆ ਦੀ ਗ੍ਰਮ ਗਿਆਨ ਦੀ ਸਥਿਤੀ ਜਿਹੜੀ ਹੈ ਮੁਗਤ ਦੀ ਇਹ ਮਹਾਰਾ ਸਾਮ ਰੱਖਣਾ ਕੀਤੀ ਹੈ ਜਨ ਨਾਨਕ ਪ੍ਰਭ ਭਏ ਦਿਆਲਾ ਸਰਬਗੁਰੂ ਸਾਹਿਬ ਜੀ ਕਹਿੰਦੇ ਪ੍ਰਭ ਅਕਾਲ ਪੁਰਖ ਮਹਾਰਾ ਸਾਹਿਬ ਆਪ ਦਿਆਲੂ ਹੋਏ ਹਨ ਸਰਬ ਕਲਾ ਬਣਿਆ ਇਸ ਸੰਗਾਰ ਭਾਈ ਸਾਰੀਆਂ ਕਲਾ ਸ਼ਕਤੀਆਂ ਸਮੇਤ ਇਹ ਗੱਲ ਬਣਾਈ ਹੈ ਸਰਬ ਕਲਾ ਸਮਰਾਟ ਨੇ ਬਣਾਤੀ ਹੈ आनंदा वजह नित वाजी इथे हर सुंदर साहिब आनंददायक वाजਿਆਂ ਦਾ ਕੀਰਤਨ ਹੋਇਆ ਕਰੇਗਾ ਵਾਜੇ বাজਿਆਂ ਕਰਨਗੇ ਜਿਵੇਂ ਹੁਣ ਕੀਰਤਨ ਹੁੰਦਾ ਹੈ ਇਸ ਪ੍ਰਕਾਰ ਆਪ ਕਹਿੰਦੇ ਹਨ आनंदा आनंदा वजह नित वाजी आनंददायक ਵਾਜੇ ਕੀਰਤਨ ਹਰ ਹਮਸ਼ ਹੋਇਆ ਕਰੇਗਾ ਪਾਰ ਬ੍ਰਹਮ ਮਨ ਬੂਠਾ ਜਿਨ੍ਹਾਂ ਸੰਤਾਂ ਨੇ ਪਾਰ ਬ੍ਰਹਮ ਮਨ ਚ ਬੂਠਾ ਉਹ ਬੈਠ ਕੇ ਕੀਰਤਨ ਕਰਿਆ ਕਰਨਗੇ आनंद स्वरूप ਦੇ ਵਾਜੇ ਉਹਨਾਂ ਦੇ ਸਤਨਾਮ ਵਾਹਿਗੁਰੂ ਦੇ ਨਿਤ ਵੱਜਣਗੇ ਹਿਰਦੇ 'ਚ ਜਿਨ੍ਹਾਂ ਮਹੱਤਵਾਂ ਦੇ ਮਨ ਦੀ ਪਾਰ ਪਰ ਵਸਿਆ ਹੈ ਇਹ ਭਾਈ ਗੁਰਮੁਖੇ ਸੱਚ ਕਰਨੀ ਸਾਰੇ ਉਹਨਾਂ ਗੁਰਮੁਖਾਂ ਦੀ ਸੱਚੀ ਕਮਾਈ ਹੈ ਸ੍ਰੇਸ਼ਟ ਸਾਰੂਪ ਦੀ ਪ੍ਰਾਪਤੀ ਵਾਲੀ ਮਨ세 ਭਰਮ ਭੈ ਝੂਠਾਰਾਂ ਜਿਨ੍ਹਾਂ ਦੇ ਭਰਮ ਤੇ ਭੈ ਜੋ 타 ਸੰਸਾਰ ਦਾ ਉਹ ਨਾਸ ਹੋ ਗਿਆ ਹੈ ਅਨਹਦ ਬਾਣੀ ਗੁਰਮੁਖ ਵਖਾਣੀ ਇਹ ਇੱਕ ਰਸ ਜਿਹੜੀ ਬਾਣੀ ਹੈ ਗੁਰੂ ਸਾਹਿਬ ਜੀ ਨੇ ਆਪ ਦੇ ਮੁਖੋਂ ਉਚਾਰਨ ਕੀਤੀ ਹੈ ਅਨਹਦ ਬਾਣੀ ਗੁਰਮੁਖ ਵਖਾਣੀ ਸਰਬਜੀਤ ਸਾਹਿਬ ਜੀ ਨੇ ਗੁਰਾਂ ਦੇ ਮੁਖੋਂ ਉਚਾਰੀ ਇੱਕ ਰਸ ਜਿਹੜੀ ਬਾਣੀ ਉਚਾਰੀ ਹੈ ਤੁਲਕੀ ਬਾਣੀ ਆਈ ਜਸ ਸੁਣ ਸੁਣ ਮਨ ਤਨ ਹਰਿਆ ਉਹ ਬਾਣੀ ਦੁਆਰਾ ਵਾਹਿਗੁਰੂ ਦਾ ਜਸ ਕੀਰਤਨ ਸੁਣ ਸੁਣ ਕੇ ਮਨ ਕੇ ਦਨ ਹਰਾ ਭਰਾ ਹੋ ਰਿਹਾ ਹੈ ਸਰਬ ਸੁਖਾ ਤਿਸ ਹੀ ਬਾਣ ਆਏ ਪੁਰਖਾਂ ਨੂੰ ਸਾਰੇ ਸੁਖੀ ਬਾਣ ਆਏ ਹਨ ਜੋ ਪ੍ਰਭ ਆਪਣਾ ਕਰਿਆ ਉਹ ਪ੍ਰਭ ਨੇ ਆਪਣਾ ਬਣਾ ਲਿਆ ਹੈ ਸੇਵਕ ਕਰਮ ਹੈ ਨਵ ਨਿਦ ਭਰੇ ਪੰਧਾਰਾ ਉਹਨਾਂ ਦੇ ਕਰ ਹਿਰਦੇ 'ਚ ਨਵੇਂ ਗੀਤियां ਅਸਲ ਵਸਨਾਦ ਕੋ ਨਵਦਾ ਭਗਤੀ ਕਰਕੇ ਸਭ ਦੇ ਘਰੋਂ ਕਾਲੇ ਪੰਡਾਰੇ ਭਰੇ ਹੋਏ ਆਂ RAM ਨਾਮ ਰੰਗ ਲਾਗਾ RAM ਪਰਮੇਸ਼ਰ ਦੇ ਨਾਮ ਦਾ ਰੰਗ ਪ੍ਰੇਮ ਲੱਗਿਆ ਉਹਨਾਂ ਦੇ ਨਾਹੀਂ ਨਾਨਕ ਜਨ ਪ੍ਰਭ ਭਈ ਨਾਨਕ ਜਨ ਪ੍ਰਭ ਕਦੇ ਨਾ ਵਿਸਰੇ ਜਨਾਂ ਦੇ ਕਹਿੰਦੀ ਸਤਿਗੁਰੂ ਸਾਹਿਬ ਜੀ ਕਹਿੰਦੇ ਵਾਹਿਗੁਰੂ ਕਦੇ ਭੁੱਲਦਾ ਨਹੀਂ ਹੈ ਪੂਰਨ ਜਾ ਕੇ ਭਗ ਪੂਰਨ ਨਿਸ਼ਕਾਮ ਕਰਨਾ ਰੂਪੀ ਭਾਗ ਲਿਖੇ ਹੋਏ ਹਨ ਮੱਥੇ ਤੇ ਛਾਇਆ ਪ੍ਰਭ ਛਤਰ ਪਤ ਕੀਨੀ ਸੰਗਤ ਸੇਵਾ ਕਰਦੀ ਸੀ ਗਰਮੀ ਬਹੁਤ ਸੀ ਬੱਦਲ ਦੀ ਛਾਂ ਹੋਣੇ ਕਰਕੇ ਸੰਗਤ ਨੂੰ ਸੁਖ ਹੋ ਗਿਆ ਉਹ ਮਹਾਰਾਜ ਸਾਹਿਬ ਜੀ ਕਹਿ ਰਹੇ ਹਰ ਮੰਦਰ ਦੀ ਸੇਵਾ ਕਰਦੀਆਂ ਸੰਗਤਾਂ ਦੇ ਜੇ ਦੋਸ਼ ਆਹੀ ਛਾਇਆ ਪ੍ਰਭ ਛਤਰਪਤ ਕੀ ਉਹ ਛਤਰਾਂ ਦਾ ਪਤੀ ਜੋ ਪਰਮੇਸ਼ਵਰ ਹੈ ਉਹਨ ਭਾਈ ਇਹ ਛਾਂ ਕਰ ਦਿੰਦੀ ਹੈ ਸੰਗਤਾਂ ਨੂੰ ਗਰਮੀ ਦੇ ਚ ਤਕਲੀਫ ਨਾ ਹੋਵੇ ਇਸੇ ਪ੍ਰਕਾਰ ਛਾਇਆ ਸ਼ਾਂਤੀ ਦੀ ਪੁਸ਼ਾ ਪ੍ਰਭ ਛਤਰਪਤੀ ਸਾਰੇ ਦੁਨੀਆਂ ਦੇ ਛਤਰ ਜੋ ਬ੍ਰਹਮਾ ਆਦਿਕ ਰਾਜੇ ਹੈ ਉਹਨਾਂ ਦਾ ਪਤੀ ਜੋ ਪਰਮੇਸ਼ਵਰ ਹੈ ਸ਼ਾਂਤੀ ਰੂਪ ਸ਼ਾਮ ਉਹ ਦਾਰਤੀ ਹੈ सगली ਤਪਤ ਬਿਨਾ ਸੀਰਾ ਜਿਹੜੀ ਮਿਸ਼ੂਲੇ ਦੀ ਜਗਿਆ ਸੋਇ ਤਵਛੀ ਸਾਰੀ ਨਾਸ ਕਰ ਦਦੀ RAM ਹੈ ਭਾਈ ਦੁਖ ਪਾਪ ਕਾ ਡੇਰਾ ਢਾਠਾ ਦੁਖ ਜਮਣ ਮਰਨ ਦੇ ਜਿਹੜੇ ਸੀ ਪਾਪ ਜੋ ਸਰ ਅਗਿਆਨ ਜਨ ਉਹਨਾਂ ਡੇਰਾ ਹਮਤਾ ਕਰਨ ਦੇ ਅੰਦਰ ਸੀ ਉਹ ਸਭ ਟਹਿ ਗਿਆ ਮਿਟ ਗਿਆ ਕਾਰਜ ਆਇਆ ਰਾਸੀ RAM ਇਸ ਵੀ ਹਰਮਨ ਸਿੰਘ ਸਾਹਿਬ ਰਚਨ ਦਾ ਅੰਮ੍ਰਿਤ ਸਰ ਸਾਹਿਬ ਰਚਨ ਦਾ ਗੁਰੂ ਗ੍ਰੰਥ ਸਾਹਿਬ ਰਚਨ ਦਾ ਗੁਰ ਸਿੱਖਾਂ ਦੇ ਅੰਦਰ ਬ੍ਰਹਮ ਗਿਆਨ ਦੀ ਪ੍ਰਾਪਤੀ ਦਾ ਕਾਰਜ ਰਾਸ ਸਿਜਾਈ ਜਾ ਗਿਆ ਨਾਮ ਸੇ ਭਾਈ ਹਰ ਪ੍ਰਭ ਫੁਰਮਾਇਆ ਮਿਟੀ ਬਿਲਾਇਆ ਜਿਨ੍ਹਾਂ ਦੇ ਤਾਂ ਹੀ ਹਰੀ ਪ੍ਰਭ ਅਕਾਲ ਪੁਰਖ ਨੇ ਫੁਰਮਾਇਆ ਹੈ ਆਗਿਆ ਜਿਨ੍ਹਾਂ ਨੂੰ ਮੰਨੀ ਹੈ ਫੁਰਮਾਇਆ ਹੋਇਆ ਉਹਨਾਂ ਦੀ ਅਵਿਧਿਆ ਰੂਪੀ ਬਲਾਇਆ ਬਲਾਵਾ ਹਟ ਗਈਆਂ ਸਾਜ ਧਰਮ ਪੁੱਤ ਨੂੰ ਫਲਿਆ ਸੱਚਾ ਉਹਨਾਂ ਨੂੰ ਧਰਮ ਪ੍ਰਾਪਤ ਹੋਇਆ ਹੈ ਸਤਨਾਮ ਦਾ ਜਾਪ ਜਿਹੜਾ ਹੈ ਦੇ ਪੁੰਨ ਕੀਤਾ ਹੋਇਆ ਜਿਹੜੀ ਮਾਇਆ ਦੇ ਖੇ ਲਾਈਏ ਚੰਗੇ ਪਾਸੇ ਲਈ ਹੈ ਉਹ ਪੁੰਨ ਫਲ ਗਿਆ ਉਹਨਾਂ ਦਾ ਸੱਚਾ ਧਰਮ ਜੋ ਨਾਮ ਦਾ ਜਪਣਾ ਹੈ ਇਹਦਾ ਪੁੰਨੇ ਦੇ ਬਰਾਬਰ ਕਲਮਾ ਇਹੋ ਪੁੰਨ ਗੁਣ ਗੋਬੇ ਮਿਗਾ ਹੈ ਉਦੇ ਕਰਕੇ ਬ੍ਰਹਮ ਗਿਆਨ ਵੀ ਫੜ ਲਾ ਗਿਆ ਫੜ ਗਿਆ ਹੈ ਸੋ ਪ੍ਰਭ ਆਪਣਾ ਸਦਾ ਧਿਆਈਏ ਤੇ ਸਭ ਸੰਗੇ ਜੀ ਉਸ ਵਾਹਿਗੁਰੂ ਆਪਣੇ ਨੂੰ ਹਮੇਸ਼ਾ ਤੇਉਣਾ ਕਰੀਏ ਸੋਤ ਬੈਸਤ ਖਲਿਆ ਸੁਧਿਆ ਹੋਇਆ ਵੀ ਬੈਠਦੇ ਹੋਇਆ ਵੀ ਖੜੋਤੇ ਹੋਇਆ ਵੀ ਕਦੇ ਦਾ ਵਿਸਾਰੀਏ ਸੋਬਤ ਮੇਰੇ ਕੋਲ ਬਸੰਗਾਦੀ ਜੀ ਬਰਾਜਦੇ ਹੋਇਆ ਬੈਠਦੇ ਹੋਆ ਬਾਸ਼ਨਾ ਤੋਂ ਰਿਸ਼ਤੇ ਜੁੰਡਿਆ ਹੋਇਆ ਤੇ ਖਲਿਆ ਸੁਬਹਿਤ ਚਿੱਤ ਹੋਇਆ ਹੋਇਆ ਉਸ ਵਾਹਿਗੁਰੂ ਨੂੰ ਧਿਆਉਂਦੇ ਰਹੀਏ ਹਰ ਵਕਤ ਗੁਣ ਨਿਧਾਨ ਸੁਖ ਸਾਗਰ ਸਵਾਮੀ ਉਹ ਮੇਰਾ ਵਾਹਿਗੁਰੂ ਗੁਨਾ ਦਾ ਖਜ਼ਾਨਾ ਹੈ ਸੁਖਾਂ ਦਾ ਸਮੁੰਦਰ ਹੈ ਮਾਲਕ ਜਲ ਥਲ ਮਹੀ ਹਲ ਸੂਈ ਕੁਝੀ ਜੁਈ ਕਰੀ ਜੀ ਪਿਛਮੀ ਜੀ ਕਾਸਤ ਵੀ ਸੋ ਆਪ ਹੀ ਹੈ ਜਨ ਨਾਨਕ ਪ੍ਰਭ ਕੀ ਸਰਣਾਈ ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਪ੍ਰਭ ਅਕਾਲ ਪੁਰਖ ਦੀ ਭਾਈ ਜਨ ਸ਼ਰਨ ਪਏ ਹਨ ਜਿਬਿਨ ਅਵਰ ਨਾ ਕੋਈ ਉਹਨਾਂ ਦੀ ਐਸੀ ਦ੍ਰਿਸ਼ਟੀ ਜਾਗ ਪੈਂਦੀ ਹੈ ਉਹਨਾਂ ਦੀ ਭੇਦ ਵਿਸ਼ਟੀ ਮਿਟ ਜਾਂਦੀ ਹੈ ਵਾਹਿਗੁਰੂ ਤੋਂ ਬਗੈਰ ਇਸਤਾਨ ਚ ਹੋਰ ਕੋਈ ਨਹੀਂ ਐਸਾ ਰੂਪ ਦਾ ਜਲਵਾ ਹੁੰਦਾ ਪ੍ਰਕਾਸ਼ ਹੁੰਦਾ ਉਹਨਾਂ ਨੂੰ ਕਿਉਂ ਦ੍ਰਿਸ਼ਟੀ ਮਾਰ ਬਗਨੁੰਦੇ ਆ ਜਿਹੜੀ ਪਿਛੇ ਤੋਂ ਦ੍ਰਿਸ਼ਟੀ ਹੈ ਇਕਤਾ ਵਾਲੀ ਦ੍ਰਿਸ਼ਟੀ ਪਰਿਵਰਤ ਕਰ ਦੁੰਦੇ ਹਨ ਐਸੀ ਗੱਲ ਦ੍ਰਿਸ਼ਟੀ ਦਿਖਾਉਂਦੇ ਹਨ ਮੇਰਾ ਘਰ ਬਣਿਆ ਬਨੋਂ ਤਾਲ ਬਣਿਆ ਫਿਰ ਸਾਧ ਸੰਗਤ ਜੀ ਸਾਡਾ ਘਰ ਹਰਮੰਦਰ ਸਾਹਿਬ ਵੀ ਬਣਿਆ ਹੈ ਸਾਡਾ ਬਨ ਗੁਰੂ ਦਾਗ ਵੀ ਬਣਿਆ ਹੈ ਅਤੇ ਪਨਾਹ ਰਮੰਦਰ ਸਾਹਿਬ ਦਾ ਜਿਹਦੇ ਚੰਮਰ ਸਰ ਸਾਹਿਬ ਵੀ ਬਣਿਆ ਹੈ ਪ੍ਰਭ ਪਰਸੇ ਹਰ ਰਾਯਾਰਾ ਇਸ ਵਿੱਚ ਪ੍ਰਭੂ ਜੀ ਦਾ ਪਰਸਨ ਮਿਲਣਾ ਕੀਤਾ ਜੋ ਹਰੀ ਰਾਜਾ ਹੈ ਉਹ ਕਾਰ ਕਰਨ ਵਾਸਤੇ ਆਪ ਆਇਆ ਇਸ ਪ੍ਰਕਾਰ ਉਹਦੇ ਨਾਲ ਪਰਸਨ ਮਿਲਣਾ ਕੀਤਾ ਹੈ ਭਾਈ ਮਹਾਰਾਜ ਸਰਗੋਸ਼ੂ ਉਧਾਰ ਕੇ ਆਏ ਸਾਰੀਆਂ ਦੀਵਤਿਆਂ ਦੇ ਸਮੇਤ ਸਾਰੇ ਸਨੋਖ ਸਮੀਪ ਸਰੂਪ ਸ੍ਰੂਪ ਜੋ ਮੁਕਤੀ ਆਏ ਸਮੇਤ ਉਹ ਸ੍ਰੀ ਰਾਜਾ ਨੂੰ ਪਰਸਨ ਮਿਲਣਾ ਕੀਤਾ ਹੈ ਰਾਮ へ ਭਾਈ ਮੇਰਾ ਘਰ ਬਣਿਆ ਸਾਡਾ ਘਰ ਕੌਣ ਹੈ ਸਰੂਪ ਸਰੂਪ ਰੂਪੀ ਘਰ ਸਾਡਾ ਬਣ ਗਿਆ ਸੁੰਦਰ ਗਿਆਨ ਦੇ ਸਹਿਤ ਤੇ ਬਗੀਚਾ ਸੁਗੰਨਾ ਦਾ ਬਣ ਗਿਆ ਤਲਾ ਨਿਮਰਤਾ ਵਾਲਾ ਜਿਹੜਾ ਹਿਰਦਾ ਹੋਇਆ ਅੰਤਕ ਕਰਨ ਗਰੀਬੀ ਦੇ ਨਾਲ ਜਿਹੜਾ ਬਣ ਗਿਆ ਇਹ ਸੋਹਣਾ ਤਲਾ ਬਣਿਆ ਹੈ ਜਿਸੇ ਪ੍ਰੇਮ ਰੂਪੀ ਅੰਮ੍ਰਿਤ ਭਰਿਆ ਹੋਇਆ ਹੈ ਪਰਬ ਪਰਸੇ ਹਰ ਰਾਯਾ ਹਰ ਰਾਯਾ ਪ੍ਰਭੂ ਨੂੰ ਪਰਸੇ ਮਿਲ ਗਏ ਹਨ RAM へ ਪਾਈ ਮੇਰਾ ਮਨ ਸੋਹਿਆ ਮੀਤ ਸਾਜਣ ਸਰਸੇ ਸਾਡਾ ਮਨ ਵੀ ਸੋਹਣਿਕ ਹੋ ਗਿਆ ਹੈ ਮਿੱਤਰ ਭਾਈ ਗੁਰਦਾਸ ਸਾਹਿਬ ਸੱਜਣ ਭਾਈ ਬੁੱਢਾ ਸਾਹਿਬ ਸਾਰੇ ਸਹਿਤ ਰਹੇ ਹੋਗੇ ਗੁਰੂ ਸਾਹਿਬ ਅਕਾਲ ਕੁਰੂ ਦਾਰਸ਼ਨ ਕਰਕੇ ਗੁਣ ਮੰਗਲ ਹਰ ਗਾਇਆ ਰਾਮ ਮਰਦੇ ਗੁਣਾ ਨੂੰ ਮੰਗਲਾਂ ਚ ਪਾ ਪਾ ਕੇ ਹਰੀ ਦੇ ਨੂੰ ਗਾਉਣਾ ਕੀ ਪਾਇ ਹੈ ਭਾਈ ਇਸੇ ਪ੍ਰਕਾਰ ਮੇਰਾ ਮਨ ਸੋਹਿਆ ਮੀਤ ਸਾਜਨ ਸਰਸੇ ਸਾਡਾ ਮਨ ਜਿਹੜਾ ਹੈ ਸ਼੍ਰੋਮਣੀ ਪਰਮੇਸ਼ਰ ਦੀ ਪ੍ਰਾਪਤੀ ਕਰਕੇ ਸੋਭ ਨੀਕ ਹੋਇਆ ਹੈ ਮਿੱਤਰ ਜੋ ਵਰਾਗ ਵੇ ਕਾਦ ਕਹਨੇ ਤੇ ਸੱਜਣ ਜੋ ਸਰਬਣ ਮੰਨਣ ਆਦ ਕਹਣਾ ਸਹਿਬ ਰੱਖਦੇ ਹੋਗੇ ਗੁਣ ਮੰਗਲ ਹਰ ਗਾਇਾਰਾਂ ਗੁਣ ਜੋ ਗਿਆਨ ਸਰੂਪ ਹੈ ਉਹ ਸਰੀਰੇ ਮੰਗਲਾਂ ਨੂੰ ਗਾ ਕਰਕੇ ਗੁਣ ਉਹਦੇ ਗੁਨਾਹ ਨੂੰ ਮੰਗਲਾਂ ਚ ਪਾ ਪਾ ਕੇ ਗਾਉਣਾ ਕੀਤਾ ਹੈ ਭਾਈ ਹੁਣ ਗਾਏ ਪ੍ਰਭੂ ਤੇ ਆਏ ਸਾਚਾ ਇਸ ਪ੍ਰਕਾਰ ਗੁਨਾਹ ਨੂੰ ਗਾਉਨੇ ਹਾਂ ਸੱਚੇ ਪ੍ਰਭੂ ਨੂੰ ਧਿਆਉਨੇ ਹਾਂ ਸਗਲ ਇੱਛਾ ਪਾਈਆ ਸਾਰੀਆਂ ਮਨ ਵਾਸਿਤ ਇੱਛਾ ਧਰਮ ਅਰਥ ਕਾਮ ਉਹਦੀਆਂ ਪਾ ਲਈਆਂ ਹਨ ਘੁਰ ਚਰਨ ਲਾਗੇ ਸਦਾ ਜਾਗੇ ਜੋ ਗੁਰੂ ਸਾਹਿਬ ਦੇ ਚਰਨਾਂ 'ਚ ਲਾਗੇ ਚਿਤ ਪ੍ਰੇਮ ਨਾਰ ਹੈ ਉਹ ਸਦਾ ਗਿਆਨੋ ਸਦਾ ਜਾਨ ਗਏ ਹਨ ਮਨ ਵਜੀਆ ਬਾਦ ਆਈਆ ਉਹਨਾਂ ਦੇ ਸੰਦੇਚ ਵਾਹਿਗੁਰੂ ਦੀ ਪ੍ਰਾਪਤੀ ਦੀਆਂ ਖੁਸ਼ੀਆਂ ਵਜਦੀਆਂ ਹਨ ਕਰੀ ਨਦਰ ਸੋ ਉਹਨਾਂ ਨੂੰ ਗੁਰਸਿੱਖਾਂ ਮਨ ਬਧਾਈਆਂ ਜਿਨ ਮੇਰਾ ਸਰਗੋ ਡਿਠਾ ਰਾਮ ਰਾਜੇ ਕਰੀ ਨਦਰ ਸਵਾਮੀ ਸੁਖ ਹੈ ਗਾਮੀ ਉਹ ਸਵਾਮੀ ਅਕਾਲ ਪੁਰਖ ਨੇ ਜਦੋਂ ਕਿਰਪਾ দৃষ্টি ਕੀਤੀ ਸੁਖ ਸਰੂਪੀ ਗਾਮੀ ਗੰਭਤਾ ਕਰਾਤੀ ਪ੍ਰਾਪਤੀ ਕਰਾਤੀ ਪਹੁੰਚਾਤੀ ਹਾਲਤ ਪਾਲਤ ਸਵਾਰਿਆ ਇਹ ਲੋਕ ਵੀ ਸੇਵਕਾਂ ਦਾ ਪਰਲੋਕ ਵੀ ਮਾਰਿਆਂ ਦਾ ਸਵਾਰ ਦਿੱਤਾ ਹੈ ਬਿਰਵੰਤ ਨਾਨਕ ਨਿਤਨਾਮ ਜਪੀਐ ਸਰਬਉੱਚ ਵੇਦ ਦੀ ਕਹਿੰਦੇ ਅਸੀਂ ਬੇਨਤੀਪੂਰਵ ਕਹਿੰਨਿਆ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹੈ ਕਿ ਭਾਈ ਨਿਤਪਰਤੀ ਉਸ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰੀਏ ਜਿਉ ਪਿੰਡ ਜਿਨ ਧਾਰਿਆ ਉਸ ਸੂਖਮ ਸਰੀਰਾਂ ਨੂੰ ਪਿੰਡ ਸੰਤੂਲ ਸਰੀਰਾਂ ਨੂੰ ਆਪਦੇ ਚੇਤਨ ਅਸਰੇ ਧਾਰਿਆ ਹੋਇਆ ਹੈ ਜਾਣ ਦੀ ਪਾਲਨ ਪੋਸਣ ਸੰਭਾਲ ਆਪ ਕਰਦਾ ਹੈ ਉਹ ਪਰਮੇਸ਼ਰ ਜੀਵ ਚੇਤਨ ਸੁਰੂਪ ਹੈ ਜਿਨੇ ਇਸ ਸ੍ਰੇਮੰਡ ਰੂਪੀ ਪਿੰਡਾਂ ਨੂੰ ਆਪ ਦੇ ਆਸੇ ਧਾਰਨ ਕੀਤਾ ਹੋਇਆ ਹੈ ਪਿੰਡ ਸੰਸਾਰ ਨੂੰ ਜਿਸਨੇ ਆਪ ਦੇ ਆਸੇ ਧਾਰਿਆ ਹੋਇਆ ਹੈ ਜਿਸ ਵਾਹਿਗੁਰੂ ਨੇ ਪਿੰਡ ਸਥੂਲ ਸੂਖਮ ਗੰਗੇ ਆਦਿਕਾ ਨੂੰ ਆਪ ਦੇ ਆਸੇ ਰੱਖਿਆ ਹੋਇਆ ਉਹ ਸਾਰਿਆਂ ਦੇ ਜੀਵ ਚੇਤਨ ਸੁਰੂਪ ਹੈ ਨਾਤ ਗੁਰੂ ਸਾਹਿਬ ਜੀ ਕਹਿੰਦੇ ਨਾਮ ਜਪਨਾ ਕਰੀਏ হে ਪਿਆਰੇ ਕੜੀ ਨਦਰ ਸੁਆਮੀ ਸੁਖ ਹੈ ਗਉਮੀ ਹਾਲਤ ਪਰਤ ਸਵਾਰਿਆ ਬਿਨ ਬੰਦ ਨਾਮਿਤ ਨਾਮ ਜਪੀਐ ਜੀਉ ਵਿੰਦ ਜਿਤ ਧਾਰਿਆ ਵਾਰੀ ਪਤ ਕਹਾਰਤਾ